ਔਰ ਸਤਵੀਰ ਔਰ ਭਾਈ ਸੁਸ਼ੇਨ ਦੀ ਤਰਫੋਂ 1000 ਰੁਪਏ ਦਾ ਜੱਫਾ ਓਏ ਹਾਕਮ ਵਾਲੀ ਇੱਧਰ ਮਨੀਸ਼ ਨੇ ਥਾਪੀ ਮਾਰਤੀ ਆਹ ਮੁੰਡੇ ਨੂੰ ਜੱਫਾ ਲਾਉਣ ਵਾਲੇ ਕੀ ਖਿਆਲ ਹੈ ਆ ਤੇਰੇ ਪਿੱਛੇ ਖੜੇ ਲੋਕ ਲਲਕਾਰੇ ਮਾਰਦੇ ਆ ਵੀ ਜੱਗੂ ਜੱਫਾ ਲਾਊਗਾ ਜੱਗੂ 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 ਹਾਕਮ ਵਾਲੀ ਮਾਨਸੇ ਵਾਲਾ ਪੀਵੀ 31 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 ਜੱਗੂ ਕਹਿੰਦਾ ਐਡੀ ਕਿਹੜੀ ਗੱਲ ਹੈ ਹੇ ਹਰ ਮਸਲੇ ਦਾ ਹੱਲ ਹੈ ਹਰ ਮਸਲੇ ਦਾ ਹੱਲ ਔਰ ਹਫਤਕਾ ਜੋ ਸਕੋਰ ਹੈ ਆਓ ਸਾਹਮਣੇ 1 ਮਿੰਟ ਭਾਈ ਬਾਸ਼ ਨਾ ਕਰੋ ਕੋਈ ਖਿਡਾਰੀ ਸਾਥੀ ਲੜਾਈ ਨਹੀਂ ਭਾਈ ਬਿਲਕੁਲ ਮੈਚ ਨੂੰ ਖੇਲ ਕੇ ਭਾਵਨਾ ਨਾਲ ਖੇਲੋ ਇਹ 26 ਅੰਕ ਪੰਜਾਬ ਕੇ ਹਫਤਕਾ ਜੋ ਸਕੋਰ ਹੈ ਔਰ 25 ਅੰਕ ਅਲੇਵਾ ਕਲਪਾ ਹਰਿਆਣਾ ਭਾਈ ਭਾਈ ਪਿਆਰ ਨਾਲ ਯਾਰ ਭਾਈ ਭਾਈ ਸਾਰੀਆਂ ਖਿਡਾਰੀਆਂ ਨੂੰ ਐਸਾ ਹਾਂਜੀ ਦੋਸਤੋ ਇਹ ਵੀਡੀਓ ਕਲਿੱਪ ਰਮਾਣਾ ਰਮਾਣੀ ਦੇ ਕਬੱਡੀ ਕਪੀ ਹੈ ਜਿੱਥੇ ਸੈਮੀਫਾਈਨਲ ਮੈਚ ਖੇਡਿਆ ਗਈ ਸੀ ਤੇ ਦੋਸਤੋ ਸੈਮੀਫਾਈਨਲ ਮੈਚ ਵਿੱਚ ਨੰਬਰ ਬਰਾਬਰ ਹੋ ਗਏ ਸੀ ਤੇ ਦੋਸਤੋ ਕਮੇਟੀ ਨੇ ਫੈਸਲਾ ਕੀਤਾ ਕਿ 5-5 ਰੇਡਾਂ ਦਿੱਤੀਆਂ ਜਾਣ ਤੇ ਦੋਸਤੋ ਬਾਅਦ ਵਿੱਚ 5-5 ਰੇਡਾਂ ਦਿੱਤੀਆਂ ਗਈਆਂ ਸਨ ਤੇ ਦੋਸਤੋ ਜੱਗੂ ਹਾਕਮ ਵਾਲੇ ਨੇ ਫੇਰ ਸਿਰਾ ਕਰਵਾਤਾ ਤੇ ਦੋਸਤੋ ਜੱਫੇ ਲਾ ਕੇ ਐਕਸ਼ਨ ਕੀਤੇ ਤੇ ਮੈਚ ਜਿੱਤ ਲਿਆ ਹਾਂ ਦੋਸਤੋ ਕੌਣ ਕੌਣ ਜੱਗੂ ਹਾਕਮ ਵਾਲੇ ਦਾ ਫੈਨ ਹੈ ਕਮੈਂਟਾਂ ਜਰੂਰ ਦੱਸਣਾ ਜੀ ਤੇ ਕਿਵੇਂ ਦੀ ਲੱਗੀ ਇਹ ਵੀਡੀਓ ਕਲਿੱਪ ਤੇ ਜੱਗੂ ਹਾਕਮ ਵਾਲੇ ਦੇ ਜੱਫੇ ਕਮੈਂਟ ਕਰਕੇ ਜਰੂਰ ਦੱਸਣਾ ਧੰਨਵਾਦ मानसे आला मानसेलाओ देख देख मनीष सामने के करू मनीस